ਕਾਲੀ ਥਾਰ ਵਾਲੀ ਮਹਿਲਾ ਕਾਂਸਟੇਬਲ ਜਿਸ ਦੀ ਟੌਰ ਤੇ ਠੁੱਕ ਤੁਸੀਂ ਦੇਖ ਹੀ ਚੁੱਕੇ ਸੀ, ਤਾਂ ਦੱਸ ਦਈਏ ਕਿ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਉਹਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਪੁਲਿਸ ਦੀ ਗ੍ਰਿਫਤ ਦੇ ਵਿੱਚ ਜਿਹੜੀ ਹੁਣ ਮੂੰਹ ਲੁਕੋ ਕੇ ਖੜੀ ਹੈ, ਇਹ ਉਹੀ ਸੀਨੀਅਰ ਪੁਲਿਸ ਕਾਂਸਟੇਬਲ ਹੈ ਜਿਸ ਦੀਆਂ ਕਿ ਅੱਖਾਂ ਤੇ ਕਾਲੇ ਰੰਗ ਦੀਆਂ ਐਨਕਾਂ ਲਾਉਣ ਵਾਲੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਤਾਂ ਦੱਸ ਦਈਏ ਕਿ ਇਸ ਮਹਿਲਾ ਕਾਂਸਟੇਬਲ ਨੂੰ ਬਠਿੰਡਾ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਇਸ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਕਿ ਹਾਸਲ ਕੀਤਾ ਗਿਆ, ਜਿਹਦੀ ਜਾਣਕਾਰੀ ਮਨਜੀਤ ਸਿੰਘ ਵਰਤਮਾਨ ਪੁਲਿਸ ਚੌਂਕੀ ਇੰਚਾਰਜ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਜਿਹੜਾ ਇਸ ਦਾ ਰਿਮਾਂਡ ਹਾਸਲ ਕੀਤਾ ਗਿਆ, ਇਸ ਤੋਂ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਆਖਰਕਾਰ ਕਿੰਨੇ ਸਾਲਾਂ ਤੋਂ ਇਹ ਨਸ਼ੇ ਦਾ ਕਾਰੋਬਾਰ ਦਾ ਧੰਦਾ ਕਰ ਰਹੀ ਸੀ ਅਤੇ ਇਸ ਦੇ ਨਾਲ ਹੋਰ ਕੌਣ-ਕੌਣ ਸ਼ਾਮਿਲ ਹੈ।
ਇੱਕ ਲੇਡੀ ਜੀ ਨੂੰ ਕੱਲ੍ਹ ਅਸੀਂ ਆਪਣੀ ਲੇਡੀ ਕਾਂਸਟੇਬਲ ਸੀ ਉਹ ਅਮਨਦੀਪ ਕੌਰ, ਉਦੋਂ ਅਸੀਂ ਸਤਾਰਾਂ ਪੁਆਇੰਟ ਇਕਹੱਤਰ ਮਿਲੀਗ੍ਰਾਮ ਚਿੱਟਾ ਬਰਾਮਦ ਕਰਾਇਆ ਸੀ, ਜਿਹਨੂੰ ਅੱਜ ਮਾਨਯੋਗ ਅਦਾਲਤ ਤੇ ਪੇਸ਼ ਕੀਤਾ ਗਿਆ ਤੇ ਪੁਲਿਸ ਰਿਮਾਂਡ ਦੀ ਮੰਗ ਕੀਤੀ। ਮਾਨਯੋਗ ਅਦਾਲਤ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ।
ਹੂੰ ਕਿੰਨਾ ਚ- ਅਹ ਕਿੱਥੇ ਜਾਂ ਕਿਹੜੀ ਜਗ੍ਹਾ ਫੜੀ ਗਈ ਸੀ ਲੇਡੀ ਇਹ?
ਇਹ ਬਾਦਲ ਅੰਡਰਗਰਾਉਂਡ ਪੁਲ ਨਹੀਂ ਜਿਹੜਾ ਲਾਡਲੀ ਦੀ ਚੌਂਕ ਤੋਂ ਕੱਟ ਦੇ ਥੱਲੇ ਫੜੀ ਗਈ ਸੀ, ਨੰਨੀ ਸ਼ਾਹ ਦੇ ਚੌਂਕ ਦੇ ਨੇੜੇ।
ਹੂੰ ਨੰਨੀ ਛਾਂ ਵੀ ਨੇੜੇ ਆ। ਅੱਛਾ, ਤੇ ਇਹ ਆਪਣਾ ਕਿੱਥੇ ਤੈਨਾਤ ਸੀ ਇਸ ਟਾਈਮ?
ਇਹ ਜੀ ਮਾਨਸਾ ਦਾ ਨੰਬਰ ਸੀ ਦਾ ਤੇ ਆਰਜੀ ਅਟੈਚਮੈਂਟ ਇਹਦੀ ਪੁ- ਪੁਲਿਸ ਲਾਈਨ ਬਠਿੰਡਾ ਦੀ ਸੀ।
ਜੀ, ਤੇ ਆਪਾਂ ਜੇ ਆਪਾਂ ਗੱਲ ਕਰੀਏ, ਤੁਸੀਂ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਸੀ ਕੋਰਟ ਕੋਰਟ ਤੋਂ?
ਅਸੀਂ ਤਿੰਨ ਦਿਨ ਦੇ ਰਿਮਾਂਡ ਦੀ ਮੰਗ ਕੀਤੀ, ਮਾਨਯੋਗ ਅਦਾਲਤ ਨੇ ਸਾਨੂੰ ਇੱਕ ਦਿਨ ਦਾ ਰਿਮਾਂਡ।
ਕਿਹੜੀ ਕੋਰਟ 'ਚ ਪੇਸ਼ ਕੀਤਾ ਹੈ, ਕਿਹੜੀ ਜੱਜ ਸਾਹਮਣੇ ਪੇਸ਼ ਕੀਤਾ ਗਿਆ ਜੀ?
ਇਹ ਜੀ ਏਸੀਜੀਐਮ ਸਾਹਿਬ ਸਾਡੇ ਇਲਾਕਾ ਮਜਿਸਟਰ ਸਾਹਿਬ, ਉਹਨਾਂ ਦੀ ਉਮੇਸ਼ ਕੁਮਾਰ ਜੀ ਸ਼ਰਮਾ ਜੀ।
ਅੱਛਾ, ਹੁਣ ਜਿਸ ਤਰ੍ਹਾਂ ਤੁਸੀਂ ਇੱਕ ਦਿਨ ਦਾ ਪੁਲਿਸ ਰਿਮਾਂਡ ਅ, ਹਾਸਲ ਕੀਤਾ ਤੇ ਹੁਣ ਕਿਸ ਤਰ੍ਹਾਂ ਫਿਰ ਅੱਗੇ ਤੁਹਾਡੀ ਜਾਂਚ ਚੱਲੂਗੀ ਜੀ?
ਅੱਗੇ ਜੀ ਅਸੀਂ ਫਾਰਵਰਡ ਤੇ ਬੈਕਵਰਡ ਲਿੰਕ ਪਤਾ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਈ ਸੀ, ਕਿਉਂ ਕਿੱਥੋਂ ਸਪਲਾਈ ਕਰਨਾ ਸੀ। ਅੱਗੇ ਗੱਡੀ ਬਾਰੇ ਪਤਾ ਕਰਨਾ ਕਿ ਗੱਡੀ ਕਿਹਦੀ ਸੀ, ਮਾਲਕੀ ਵਗੈਰਾ ਬਾਰੇ।
ਅੱਛਾ, ਇਹ ਹੁਣ ਇਹ ਪਤਾ ਕਰਨਾ ਵੀ ਕਿੱਥੇ ਸਪਲਾਈ ਕਰਨਾ ਚਾਹੁੰਦੇ,
ਹਾਂਜੀ, ਕਿੱਥੋਂ ਲਿਆਂਦਾ ਸੀ, ਕਿੱਥੇ ਸਪਲਾਈ ਕਰਨਾ।
ਤੇ ਫਿਰ ਉਸ ਤੋਂ ਬਾਅਦ ਫਿਰ ਅ, ਪੇਸ਼ ਕੀਤਾ।
ਕੱਲ੍ਹ ਨੂੰ ਫਿਰ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ।
ਅੱਛਾ, ਜਿਸ ਤਰ੍ਹਾਂ ਇਹ ਦੱਸਿਆ ਜਾ ਰਿਹਾ ਵੀ ਇਹਨੇ ਕਈ ਅ, ਨਸ਼ਾ ਵੇਚ ਕੇ ਪ੍ਰੋਪਰਟੀ ਬਣਾਈ ਹੈਗੀ ਆ, ਕਾਰਾਂ ਬਣਾਈਆਂ, ਥਾਰ ਬਣਾਈ ਹੈਗੀ ਆ, ਤੇ ਇਹਦੀ ਫਿਰ ਅ, ਚੱਲੂਗਾ ਬੁਲਡੋਜ਼ਰ?
ਨਹੀਂ, ਇਹਦੇ ਸੰਬੰਧੀ ਵੈਰੀਫਾਈ ਕਰਾਂਗੇ ਜੀ ਇਹਦੀ ਕੀ ਕੀ ਪ੍ਰਾਪਰਟੀ ਬਣਾਈ, ਉਹ ਇਹਦੇ ਬਾਅਦ ਰਿਮਾਂਡ ਤੋਂ ਬਾਅਦ ਪਤਾ ਚੱਲੇਗਾ।
ਕਰੋਗੇ ਵੀ ਨਸ਼ੇ ਕਿੰਨਾ ਕੁ ਬਣਾਇਆ?
ਹਾਂ, ਪਤਾ ਕਰਾਂਗੇ ਸਾਰਾ।
ਫਿਰ ਉਸ ਤੋਂ ਬਾਅਦ
ਉਸ ਤੋਂ ਬਾਅਦ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ, ਜੇ ਕੋਈ ਬਣਦੀ ਕਾਰਵਾਈ ਕਰਾਂਗੇ, ਜੇ ਕੋਈ ਬਣਾਈ ਹੋਈ ਤਾਂ ਇਲੀਗਲ ਪ੍ਰਾਪਰਟੀ ਬਣਾਈ ਹੋਈ ਤਾਂ ਕਾਰਵਾਈ ਹੋਊਗੀ।
ਹਾਂ, ਜਿਸ ਤਰ੍ਹਾਂ ਪੰਜਾਬ ਸਰਕਾਰ ਕਰ ਰਹੀ ਹੈਗੀ, ਨਸ਼ੇ ਕਰਕੇ ਪ੍ਰੋਪਰਟੀ ਬਣਾ ਕੇ ਉਹਨੇ ਬੁਲਡੋਜ਼ਰ ਚਲਾਏ।
ਉਹਦਾ ਜੀ ਪ੍ਰੋਸੈਸ ਹੁੰਦਾ ਗਾ, ਅਸੀਂ ਸਾਡੀ ਮਾਨਯੋਗ ਅਦਾਲਤ ਦੇ ਪ੍ਰੋਸੈਸ ਨਾਲ ਕਰਾਂਗੇ ਸਾਰਾ।
ਅੱਛਾ, ਕਿੰਨੇ ਚ- ਅ, ਕਦੋਂ ਦੀ ਭਰਤੀ ਸੀ ਇਹ ਲੇਡੀ, ਪਤਾ ਲੱਗਾ ਇਹ?
ਇਹ ਸ਼ਾਇਦ ਦੋ ਹਜ਼ਾਰ ਦਸ ਦੀ ਭਰਤੀ ਹੈ ਜੀ।
ਦੋ ਹਜ਼ਾਰ ਦਸ ਦੇ। ਤੇ ਇਹਦਾ ਘਰ ਵਾਲਾ ਕੀ ਕਰਦਾ ਜੀ?
ਇਹਦਾ ਡਾਈਵੋਰਸ ਹੋਇਆ ਜੀ ਆਪਣੇ ਘਰ ਵਾਲੇ ਨਾਲ।
ਅੱਛਾ, ਤੇ ਹੁਣ ਕਿਸੇ ਹੋਰ ਨਾਲ ਰਹਿ ਰਹੀ ਸੀ?
ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ ਵੀ ਰਹਿ ਰਹੀ ਹੈ, ਅਸੀਂ ਇਕੱਲੀ ਫੜੀ ਹੈ।
ਜਾਂਚ ਪੂਰੀ ਪੜਤਾਲ ਪੂਰੀ ਕਰੋਗੇ?
ਹਾਂਜੀ ਹਾਂਜੀ।
ਸੋ ਦੱਸ ਦਈਏ ਕਿ ਦੋ ਹਜ਼ਾਰ ਦਸ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਇਹ ਮਹਿਲਾ ਕਾਂਸਟੇਬਲ ਭਰਤੀ ਹੋਈ ਸੀ ਅਤੇ ਹੁਣ ਇਸ ਦੀ ਸਾਰੀ ਪ੍ਰਾਪਰਟੀ ਵੀ ਚੈੱਕ ਕੀਤੀ ਜਾਵੇਗੀ। ਜੇਕਰ ਇਸ ਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ ਤਾਂ ਸਾਰਾ ਕੁਝ ਸਾਹਮਣੇ ਆਉਣ ਤੋਂ ਬਾਅਦ ਫਿਰ ਪੁਲਿਸ ਵੱਲੋਂ ਇਸ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਨਸ਼ਾ ਤਸਕਰਾਂ ਦੇ ਖਿਲਾਫ ਉਹਨਾਂ ਦੀਆਂ ਬਣਾਈ ਗਈਆਂ ਪ੍ਰਾਪਰਟੀਆਂ ਤੇ ਬੁਲਡੋਜ਼ਰ ਵੀ ਚਲਾਇਆ ਜਾ ਰਿਹਾ। ਤਾਂ ਜੇਕਰ ਇਸ ਨੇ ਗੈਰ ਕਾਨੂੰਨੀ ਢੰਗ ਨਾਲ ਇਹ ਨਸ਼ਾ ਵੇਚ ਕੇ ਉਸ ਦੇ ਨਾਲ ਪ੍ਰਾਪਰਟੀ ਬਣਾਈ ਹੋਵੇਗੀ ਤਾਂ ਇਸ ਦੀ ਉਸ ਪ੍ਰਾਪਰਟੀ ਨੂੰ ਤਹਿਸ ਨਹਿਸ ਕੀਤਾ ਜਾਵੇਗਾ। haqeeqat tv ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।